ਬੱਚਾ ਮਰਿਆ ਔਰ ਉਹ ਵੀ ਤੁਹਾਡੇ ਪੁਲਿਸ ਪ੍ਰਸ਼ਾਸਨ ਦੇ। ਰੰਗਲੇ ਪੰਜਾਬ ਨੂੰ ਕੀ ਕਰਨਾ ਹੈ ਸੀ ਯਾਰ? ਅਸੀਂ ਇਹੋ ਜਿਹੇ ਮੁੱਖ ਮੰਤਰੀ ਨੂੰ ਕੀ ਕਰਨਾ ਹੈ, ਜਿਹੜੇ ਬੰਦੇ ਨੂੰ ਇਹ ਹੀ ਨਹੀਂ ਪਤਾ ਲੱਗਦਾ ਵੀ ਮੇਰੇ ਰਾਸ਼ਨ 'ਚ ਬੰਦੇ ਮਰੀ ਜਾਂਦੇ ਆ ਯਾਰ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਗੋਲਡੀ ਮੱਕੜ ਤੇ ਤੁਸੀਂ ਦੇਖ ਰਹੇ ਹੋ Taur Of Punjab ਚੈਨਲ। ਜਿਵੇਂ ਤੁਸੀਂ ਜਾਣਦੇ ਹੋ ਕਿ ਨਰਿੰਦਰਦੀਪ ਸਿੰਘ ਦੀ ਪਿਛਲੇ ਦਿਨਾਂ ਵਿੱਚ ਮੌਤ ਹੋ ਗਈ ਸੀ। ਰੱਖੀ ਸੀ ਕਿ ਮੰਡੀ ਨੂੰ ਬੰਦ ਰੱਖ ਕੇ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਈ ਜਾਵੇ, ਤਾਂ ਅੱਜ ਮੰਡੀ ਬੰਦ ਨੂੰ ਪੂਰਾ ਵਧੀਆ ਹੁੰਗਾਰਾ ਮਿਲਿਆ ਹੈ। ਆਓ ਦੇਖਦੇ ਹਾਂ ਕੁਝ ਦ੍ਰਿਸ਼।
ਮੁੱਖ ਮੰਤਰੀ ਸਾਹਿਬ ਨੂੰ ਤਾਂ ਮੈਂ ਇੰਨੀ ਰਿਕੁਐਸਟ ਹੀ ਕਰ ਸਕਦੇ ਹਾਂ ਸਾਡੇ ਵੱਲੋਂ ਕਿ ਯਾਰ, ਇੱਕ ਬੱਚਾ ਮਰਿਆ ਔਰ ਉਹ ਵੀ ਤੁਹਾਡੇ ਪੁਲਿਸ ਪ੍ਰਸ਼ਾਸਨ ਦੇ ਹੱਥੋਂ ਮਰਿਆ, ਚਾਹੇ ਹੱਥੋਂ ਨਹੀਂ ਮਰਿਆ, ਪਰ ਤੁਸੀਂ ਅੱਜ ਜੇ ਉਸ ਘੜੀ ਦੇ ਵਿੱਚ ਤੁਹਾਡਾ ਕੋਈ ਬੰਦਾ ਵੀ ਨਹੀਂ ਇੱਥੇ ਆ ਰਿਹਾ, ਤਾਂ ਇਹ ਕੀ ਦਰਸਾਉਂਦਾ ਹੈ? ਅੱਜ ਲਾ ਐਂਡ ਆਰਡਰ ਤੁਸੀਂ ਏਡੀ ਏਡੀ ਵੱਡੀਆਂ ਸਟੇਜਾਂ ਤੇ ਖੜ ਕੇ, ਅਸੀਂ ਲੋਕ ਤਾਂ ਚਾਰ ਸਾਲ ਹੋ ਗਏ, ਪਹਿਲੇ ਤਿੰਨ ਸਾਲਾਂ ਤੋਂ ਪਹਿਲੇ ਚੀਕਾਂ ਮਾਰੀਆਂ ਨੇ ਕਿ ਲਾ ਐਂਡ ਆਰਡਰ ਸਾਡਾ ਹੈ ਨਹੀਂ। ਹਰ ਰੋਜ਼ ਸਾਡੇ ਵਪਾਰੀਆਂ ਨੂੰ ਫਿਰੌਤੀਆਂ ਹੋ ਰਹੀਆਂ, ਹਰ ਰੋਜ਼ ਸਾਡਾ ਵਪਾਰੀ ਮਾਰਿਆ ਜਾ ਰਿਹਾ। ਪੰਜਾਬ ਜਿਹੜਾ ਹੈ, ਮੈਂ ਟੋਟਲ ਕਲੀਅਰ ਕਹਿ ਰਿਹਾ ਕਿ ਕੋਈ ਵੀ ਵਪਾਰੀ ਨੂੰ ਰਹਿਣ ਵਾਸਤੇ ਇੱਥੇ ਜਗ੍ਹਾ ਨਹੀਂ ਸੇ। ਔਰ ਅੱਜ ਸਾਡੀ ਸਰਕਾਰ ਹੈ ਕਿ ਬੰਦਾ ਮਰ ਜਾਏ, ਇਹ ਤੋਂ ਬਾਅਦ ਕੀ ਕਰ ਕੀ ਦੇ ਦੂੰਗੀ? ਮੇਰੀ ਗੱਲ ਸਾਰੀ ਜ਼ਿੰਦਗੀ ਲੱਗੇ ਰਹੋ, ਉਹਨਾਂ ਦੀ ਭਰਪਾਈ ਕੀ ਹੋਊਗੀ? ਮੁੰਡਾ ਉਹਨਾਂ ਦਾ ਵਾਪਸ ਲਿਆ ਦੂ ਕੋਈ ਸਰਕਾਰ? ਨਾ ਉਹਨਾਂ ਦੇ ਦਾਦਕੇ ਵਾਲੇ ਪਾਸੇ ਕੋਈ ਬੱਚਾ ਹੈਗਾ ਤੇ ਨਾ ਉਹਨਾਂ ਦੇ ਨਾਨਕੇ ਵਾਲੇ ਪਾਸੇ ਹੈ। ਤੇ ਦੇਖੋ, ਤੁਸੀਂ ਦੋ ਪਰਿਵਾਰ ਜਮਾ ਉਹਨਾਂ ਦੀ ਪਰਿਵਾਰਾਂ ਦੀ ਨਸਲ ਹੀ ਤੁਸੀਂ ਖਤਮ ਕਰ ਰਹੇ ਹੋ। ਉਹਦੇ ਬਾਵਜੂਦ ਵੀ ਤੁਸੀਂ ਅੱਜ ਆਪਣੀਆਂ ਗੱਦੀਆਂ ਤੇ ਬੈਠੇ ਹੋ। ਤੁਹਾਨੂੰ ਅੱਜ ਉਹ ਕਹਿੰਦਾ ਰਿਜ਼ਾਈਨ ਦੇ ਕੇ ਘਰ ਬਹਿ ਜਾਣਾ ਚਾਹੀਦਾ ਜਾਂ ਇਹਦਾ ਜਸਟਿਸ ਇਹ ਹੋਣਾ ਚਾਹੀਦਾ, ਤੁਸੀਂ ਕਹਿ ਦਿਓ ਵੀ ਅੱਜ ਤੋਂ ਬਾਅਦ ਕਦੇ ਇਸ ਤਰ੍ਹਾਂ ਦਾ ਨਹੀਂ ਹੋਊਗਾ, ਕਦੇ ਬੰਦਾ ਐਵੇਂ ਮਰੂਗਾ ਨਹੀਂ। ਸਾਡਾ ਬੰਦਾ ਤਾਂ ਚਲਾ ਗਿਆ, ਲੇਕਿਨ ਅਸੀਂ ਚਾਹੁੰਦੇ ਹਾਂ ਕਿ ਅੱਜ ਤੋਂ ਬਾਅਦ ਕੋਈ ਦੂਜਾ ਬੰਦਾ, ਕਿਸੇ ਦਾ ਹੋਰ ਦਾ ਬੱਚਾ ਨਾ ਜਾਵੇ। ਇਹ ਚੀਜ਼ ਜਦ ਤੱਕ ਇਹ ਸਰਕਾਰ ਨਹੀਂ ਕਲੀਅਰ ਕਰੂਗੀ, ਤਾਂ ਮੈਂ ਫਿਰ ਦੂਜੇ ਵਾਰੀ ਮੇਰੇ ਤਾਂ ਇਹੀ ਸਾਡੇ ਲੋਕਾਂ ਦੀ ਇੱਕੋ ਹੀ ਆਵਾਜ਼ ਨਿਕਲੂਗੀ ਕਿ ਇਹ ਸਰਕਾਰ ਪੰਜ ਸਾਲ ਪੂਰੇ ਨਹੀਂ ਕਰਦੀ, ਫਿਰ ਇਹ ਕੰਮ ਹੋਊਗਾ। ਭਾਈ ਸਾਹਿਬ, ਇਹਨਾਂ ਦੇ ਵੱਲੋਂ ਤੁਸੀਂ ਜਿਹੜਾ ਦੱਸ ਰਹੇ ਹੋ ਨਾ, ਇਹੀ ਗੱਲ ਅੱਜ ਇਹ ਸਰਕਾਰਾਂ ਨੂੰ ਪੁੱਛਣ ਵਾਲਾ ਹੋਵੇ ਤਾਂ ਅੱਜ ਬਠਿੰਡੇ ਬੈਠੇ ਸਾਡੇ ਮੁੱਖ ਮੰਤਰੀ ਸਾਹਿਬ ਤੁਸੀਂ ਕਿਸੇ ਵੀ ਤੀਜੀ ਸਟੇਜ ਤੇ ਖੜੇ ਹੋਣਗੇ ਤੇ ਤੁਸੀਂ ਉਹਨਾਂ ਨੂੰ ਜਾ ਕੇ ਪੁੱਛ ਕੇ ਦੇਖੋ, ਉਹ ਆਪਣੇ ਹਿਸਾਬ ਨਾਲ ਰੰਗਲਾ ਪੰਜਾਬ ਬਣਾਈ ਬੈਠੇ ਆ। ਕੋਈ ਰੰਗਲੇ ਪੰਜਾਬ ਨੂੰ ਕੀ ਕਰਨਾ ਹੈ ਸੀ ਯਾਰ? ਅਸੀਂ ਇਹੋ ਜਿਹੇ ਮੁੱਖ ਮੰਤਰੀ ਨੂੰ ਕੀ ਕਰਨਾ ਹੈ, ਜਿਹੜੇ ਬੰਦੇ ਨੂੰ ਇਹ ਨਹੀਂ ਪਤਾ ਲੱਗਦਾ ਵੀ ਮੇਰੇ ਰਾਸ਼ਨ 'ਚ ਬੰਦੇ ਮਰੀ ਜਾਂਦੇ ਆ ਯਾਰ, ਤੇ ਉਹ ਸਟੇਜਾਂ ਤੇ ਖੜ ਕੇ ਕਹੀ ਜਾਂਦੇ ਕਿ ਅਸੀਂ ਰੰਗਲਾ ਪੰਜਾਬ ਬਣਾਤਾ। ਜੇ ਇਹੋ ਜਿਹਾ ਰੰਗਲਾ ਪੰਜਾਬ ਹੈ ਤਾਂ ਅਸੀਂ ਹੱਥ ਜੋੜ ਕੇ ਕਹਿੰਦੇ ਹਾਂ ਕਿ ਸਾਨੂੰ ਇਹ ਸਾਡੇ ਹਾਲ ਤੇ ਰਹਿਮ ਕਰੋ। ਸਾ- ਅਸੀਂ ਤਾਂ ਨਹੀਂ ਕੀਤੀ, ਪਰ ਜਿਹੜੇ ਲੋਕਾਂ ਨੇ ਗਲਤੀ ਕੀਤੀ ਹੈ ਉਹਨਾਂ ਨੂੰ ਮਾਫੀ ਦਿਓ, ਤੁਸੀਂ ਛੱਡ ਕੇ ਜਾਓ, ਕੋਈ ਹੋਰ ਬੰਦਾ ਆ ਕੇ ਚਲਾ ਲੂ। ਤੁਹਾਡੇ ਤੋਂ ਗੱਡੀ ਨਹੀਂ ਚੱਲਦੀ ਤਾਂ ਕੋਈ ਵੱਡੀ ਗੱਲ ਨਹੀਂ, ਪਰ ਜੇ ਤੁਸੀਂ ਐਵੇਂ ਹੀ ਬੰਦੇ ਮਰਾਉਣ ਲੱਗ ਗਏ ਤਾਂ ਉਹ ਨਾ ਹੋਵੇ ਵੀ ਕੱਲ੍ਹ ਵਾਲਾ ਟਾਈਮ ਐਸਾ ਆਵੇ ਕਿ ਪੰਜਾਬ 'ਚ ਲੋਕ ਇਹ ਸੋਚਿਆ ਕਰਨ ਪੰਜਾਬ 'ਚ ਨਹੀਂ ਜਾਣਾ। ਇਹੋ ਜਿਹੇ ਹਾਲਾਤ ਨਾ ਬਣਾਓ। ਅਸੀਂ ਫੇਰ ਤੁਹਾਨੂੰ ਹੱਥ ਜੋੜ ਕੇ ਬੇਨਤੀ।
ਸਰ, ਤੁਸੀਂ ਕੱਲ ਜਿਹੜਾ ਮੰਡੀ ਬੰਦ ਦਾ ਸਮਰਥਨ ਦੇ ਰਹੇ ਹੋ?
ਬਿਲਕੁਲ ਬਿਲਕੁਲ ਜਿੰਨੇ ਮੇਰੇ ਵਪਾਰੀ ਹੈ, ਮੈਂ ਉਹਨਾਂ ਨੂੰ ਕਹੂੰਗਾ ਕਿ ਅੱਜ ਦੇ ਇਸ ਘੜੀ ਦੇ ਵਿੱਚ ਹਰ ਬੰਦੇ ਨੂੰ ਇਹਨਾਂ ਦਾ ਸਾਥ, ਪਰਿਵਾਰ ਨੂੰ ਪਰਿਵਾਰ ਦਾ ਸਾਥ ਦੇਣਾ ਚਾਹੀਦਾ ਹੈ ਔਰ ਆਪਣੀਆਂ ਦੁਕਾਨਾਂ ਜਿਵੇਂ ਵੀ ਇਹ ਦੱਸਦੇ ਆ, ਜੋ ਵੀ ਹੈ, ਮੈਨੂੰ ਮੈਂ ਰੋਗੋਨੈਣ 'ਚ ਨਹੀਂ ਬੈਠਾ, ਮੈਨੂੰ ਨਹੀਂ ਪਤਾ, ਜਿਸ ਤਰ੍ਹਾਂ ਦਾ ਵੀ ਹੈ ਇਹਨਾਂ ਦਾ ਪਰਿਵਾਰ ਸਾਥ ਮੰਗਦਾ, ਸਾਡੇ ਵਪਾਰੀਆਂ ਨੂੰ ਸਾਥ ਦੇਣਾ ਚਾਹੀਦਾ ਔਰ ਦੇਣਗੇ ਵੀ, ਪੱਕਾ ਦੇਣਗੇ।
ਠੀਕ।